ਪਿਆਰੇ ਪੰਜਾਬੀਓ, ਲੜੀਵਾਰ ਦੇ ਵਿੱਚ ਜਿੱਥੇ ਬੱਚਿਆਂ ਦੀ ਪੜ੍ਹਾਈ ਦੀ ਗੱਲ ਹੋਈ ਹੈ, ਖੇਡਾਂ ਦੀ ਗੱਲ ਹੋਈ ਹੈ, ਉਸ ਵਿੱਚ ਅਸੀਂ ਬੱਚਿਆਂ ਦੀਆਂ ਸਹੂਲਤਾਂ ਤੋਂ ਬਿਨਾਂ ਵਿਸ਼ੇਸ਼ ਤੌਰ 'ਤੇ ਸਮੇਂ ਦੀ ਕਦਰ ਦੀ ਗੱਲ ਕੀਤੀ ਹੈ। ਸਿਆਣੇ ਕਹਿੰਦੇ ਨੇ, ਸਮੇਂ ਦੀ ਜੋ ਕਦਰ ਨਹੀਂ ਕਰਦਾ, ਸਮਾਂ ਉਸ ਦੀ ਵੀ ਕਦਰ ਨਹੀਂ ਕਰਦਾ। ਅਸੀਂ ਸਾਰੇ ਲੋਕ ਸਮੇਂ ਦੇ ਦਾਇਰੇ ਵਿੱਚ ਹਾਂ। ਸਮਾਂ ਰਹਿੰਦਿਆਂ ਸਾਨੂੰ ਹਰ ਕਿਸਮ ਦੀ ਤਿਆਰੀ ਕਰ ਲੈਣੀ ਚਾਹੀਦੀ ਹੈ, ਜਿਸ ਵਿੱਚ ਪੜ੍ਹਾਈ ਦੀ ਤਿਆਰੀ, ਖੇਡਾਂ ਦੀ ਤਿਆਰੀ, ਸਰੀਰ ਨੂੰ ਸਾਂਭਣ ਦੀ ਤਿਆਰੀ, ਆਉਣ ਵਾਲੀਆਂ ਪੀੜ੍ਹੀਆਂ ਨੂੰ ਸਿੱਖਿਆ ਦੇਣ ਦੀ ਤਿਆਰੀ ਸਾਡੇ ਕੋਲ ਹੋਣੀ ਚਾਹੀਦੀ ਹੈ, ਜਿਸ ਦੇ ਨਾਲ ਸਾਡਾ ਜਿਹੜਾ ਸਮਾਜ ਹੈ, ਵਧੀਆ ਸਮਾਜ, ਵਧੀਆ ਸੱਭਿਅਤਾ ਦੇ ਤੌਰ 'ਤੇ ਅਸੀਂ ਆਪਣੇ ਆਪ ਨੂੰ ਪੇਸ਼ ਕਰ ਸਕਦੇ ਹਾਂ। ਇਸ ਲਈ ਸਮੂਹ ਪੰਜਾਬੀ ਆਪਣੇ ਤੌਰ 'ਤੇ ਤਿਆਰੀ ਕਰਨ, ਆਪਣੇ ਬੱਚਿਆਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ, ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਜੋੜਨ, ਸਮੇਂ ਦੀ ਕਦਰ ਕਰਦਿਆਂ। ਜਦੋਂ ਬੱਚੇ ਨਰਸਰੀ, ਕੇ ਜੀ ਵਗੈਰਾ ਵਿੱਚ ਜਾਂਦੇ ਨੇ ਜਾਂ ਸਰਕਾਰੀ ਸਕੂਲਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਵਧੀਆ ਪੜ੍ਹਾਈ ਹੋ ਰਹੀ ਹੈ, ਉੱਥੇ ਜਾਂਦੇ ਨੇ, ਅਤੇ ਉਹਨਾਂ ਬੱਚਿਆਂ ਨੂੰ ਕੀ ਕਰਨਾ ਚਾਹੀਦਾ ਹੈ? ਪੇਰੈਂਟਸ, ਉਹਨਾਂ ਦੇ ਮਾਤਾ ਪਿਤਾ ਸ਼ੁਰੂ ਤੋਂ ਉਹਨਾਂ ਨੂੰ ਹੋਮਵਰਕ ਕਰਵਾਉਣਾ ਸ਼ੁਰੂ ਕਰਨ, ਨਾਲ ਕਿਤਾਬ ਲੈ ਕੇ ਬੈਠ ਜਾਣ, ਉਹਨਾਂ ਨੂੰ ਹੋਮਵਰਕ ਕਰਵਾਉਣ। ਪੰਜਵੀਂ ਜਮਾਤ ਤੱਕ ਘੱਟੋ ਘੱਟ ਉਹਨਾਂ ਦੇ ਨਾਲ ਜੁੜੇ ਰਹਿਣ। ਉਸ ਤੋਂ ਬਾਅਦ ਉਹ ਬੱਚੇ ਜਿਹੜੇ ਆ, ਉਹਨਾਂ ਨੂੰ ਆਦਤ ਪੈ ਜਾਵੇਗੀ। ਛੇਵੀਂ, ਸੱਤਵੀਂ, ਅਗਲੀਆਂ ਜਮਾਤਾਂ ਤੱਕ ਉਹ ਪੰਕਚੁਏਟ ਹੋ ਜਾਣਗੇ। ਜਿਹੜੇ ਸਬਜੈਕਟ ਪੇਰੈਂਟਸ ਨੂੰ ਨਹੀਂ ਆਉਂਦੇ, ਜਿਵੇਂ ਕਈ ਵਾਰੀ ਗਣਿਤ ਨਹੀਂ ਆਉਂਦਾ, ਤਾਂ ਘਬਰਾਉਣ ਦੀ ਲੋੜ ਨਹੀਂ। ਪਿਆਰੇ ਪੰਜਾਬੀਓ, ਜਿਹੜੇ ਵਿਸ਼ੇ ਆਉਂਦੇ ਨੇ ਜਾਂ ਤੁਸੀਂ ਸਮਝ ਸਕਦੇ ਹੋ, ਉਹਨਾਂ ਪਿਆਰੇ ਬੱਚਿਆਂ ਦੇ ਨਾਲ ਬੈਠ ਕੇ ਤੁਸੀਂ ਹੋਮਵਰਕ ਕਰੋ ਅਤੇ ਪੰਜਵੀਂ ਤੱਕ ਕਰਦੇ ਰਹੋ, ਹਰ ਰੋਜ਼ ਕਰੋ ਅਤੇ ਇਸ ਦਾ ਬਹੁਤ ਵਧੀਆ ਫਲ ਜਿਹੜਾ ਹੈ ਤੁਹਾਨੂੰ ਪ੍ਰਾਪਤ ਹੋਵੇਗਾ। ਉਸ ਤੋਂ ਬਾਅਦ ਪਿਆਰੇ ਪੰਜਾਬੀਓ, ਉਚਾਰਨ ਦੇ ਉੱਤੇ ਟੀਚਰ ਸਾਹਿਬਾਨ ਬਹੁਤ ਵਧੀਆ ਕੰਮ ਕਰ ਰਹੇ ਨੇ। ਮੈਂ ਆਪਣੇ ਵਿਦਿਆਰਥੀ ਜੀਵਨ ਦੇ ਵਿੱਚ ਉਚਾਰਨ 'ਤੇ ਵਧੀਆ ਕੰਮ ਨਹੀਂ ਕਰ ਸਕਿਆ, ਜਿਸ ਲਈ ਮੈਂ ਆਪਣੇ ਅਧਿਆਪਕ ਸਾਹਿਬਾਨ ਨੂੰ ਦੋਸ਼ ਨਹੀਂ ਦਿੰਦਾ।
ਉਸ ਦੇ ਵਿੱਚ ਮੇਰੇ ਵੱਲੋਂ ਹੀ ਕੋਈ ਕਮੀ ਰਹਿ ਗਈ ਹੋਵੇਗੀ, ਲੇਕਿਨ ਹੁਣ ਮੈਂ ਉਚਾਰਨ ਦੇ ਉੱਤੇ ਵਿਸ਼ੇਸ਼ ਧਿਆਨ ਦੇਣਾ ਸ਼ੁਰੂ ਕੀਤਾ ਹੈ ਅਤੇ ਉਸ ਦੇ ਸੰਬੰਧ ਵਿੱਚ ਮੈਂ ਮੈਨੂੰ ਇੱਕ ਬੰਦਾ ਮਿਲਿਆ ਨਾਮ 'ਤੇ ਦਸ ਜਾਂ ਸੋਰੀ ਸੱਤ ਵੀਡੀਓਜ਼ ਬਣਾਈਆਂ ਹਨ। ਉਹ ਵੀਡੀਓ ਤੁਸੀਂ ਦੇਖੋ, ਉਹਦੇ ਵਿੱਚ ਜੋ ਮੈਂ ਉਚਾਰਨ ਕੀਤਾ, ਊੜਾ ਆੜਾ ਈੜੀ ਸੱਸਾ ਹਾਹਾ, ਪੈਂਤੀ ਅੱਖਰਾਂ ਦਾ ਉਚਾਰਨ ਕੀਤਾ। ਉਸ ਦਾ ਮਤਲਬ ਇਹ ਹੈ ਕਿ ਠੇਠ ਤੌਰ 'ਤੇ ਬੋਲੀ ਜਾਣ ਵਾਲੀ ਇਹ ਬੋਲੀ ਹੈ। ਇਹਦੇ ਲਈ ਕੋਈ ਝਿਜਕਣ ਦੀ ਜ਼ਰੂਰਤ ਨਹੀਂ ਹੈ। ਵਿਸ਼ੇਸ਼ ਤੌਰ 'ਤੇ ਠੇਠ ਤੌਰ 'ਤੇ ਬੋਲੀ ਜਾਣ ਵਾਲੀ ਬੋਲੀ ਹੈ, ਇਸ ਲਈ ਇਹਨੂੰ ਠੇਠ ਤੌਰ 'ਤੇ ਹੀ ਬੋਲਿਆ ਜਾਵੇ। ਸਿਰਫ ਬਿੰਦੀ ਵਾਲੇ ਜਾਂ ਇੱਕ ਦੋ ਅੱਖਰ ਹਨ ਜਿਨ੍ਹਾਂ ਦੇ ਉੱਪਰ ਟੀਚਰ ਸਾਹਿਬਾਨ ਧਿਆਨ ਦਿਵਾਉਂਦੇ ਨੇ, ਉਹ ਵੀ ਹੌਲੀ ਹੌਲੀ ਠੀਕ ਹੋ ਜਾਵੇਗਾ। ਅਤੇ ਇਸ ਲਈ ਪਿਆਰੇ ਪੰਜਾਬੀਓ, ਅੱਜ ਤੋਂ ਛੋਟੇ ਬੱਚਿਆਂ ਤੋਂ ਸ਼ੁਰੂ ਕਰੋ ਅਤੇ ਬੱਚਿਆਂ ਦਾ ਹੋਮਵਰਕ ਉਹਨਾਂ ਦੇ ਨਾਲ ਮਿਲ ਕੇ ਬੈਠ ਕੇ ਕਰਵਾਉਣਾ ਸ਼ੁਰੂ ਕਰੋ। ਨਿਸ਼ਚੇ ਹੀ ਕਾਮਯਾਬੀ ਤੁਹਾਡੇ, ਤੁਹਾਡੇ ਬੱਚਿਆਂ ਦੇ, ਤੁਹਾਡੇ ਖਾਨਦਾਨ ਦੇ ਪੈਰ ਚੁੰਮੇਗੀ। ਬਹੁਤ ਬਹੁਤ ਧੰਨਵਾਦ।